ਇੱਕ ਵਾਰ ਫੇਰ ਮਹਾਰਾਜ ਦੇ ਚਰਨਾ ਚਰਦਾਸ ਬੇਨਤੀ ਕਰਨ ਆਇਆ। ਥੋੜੇ ਦਿਨ ਪਹਿਲਾਂ ਆਏ ਸੀ। ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਦੇ ਲਈ ਤੇ ਮਹਾਰਾਜ ਨੇ ਸਾਡੀ ਬੇਨਤੀ ਕਬੂਲ ਕੀਤੀ ਫਿਲਮ ਸੁਪਰ ਡੂਪਰ ਹਿੱਟ ਹੋਈ ਆ। ਤੇ ਸ਼ੁਕਰਾਨਾ ਵੀ ਕਰਨਾ ਹੈ ਅੱਜ ਤੇ ਅੱਜ ਇੱਕ ਹੋਰ ਅਰਜੀ ਵੀ ਲਾਉਣੀ ਆ ਸੱਚੇ ਪਾਤਸ਼ਾਹ ਨੂੰ ਕਿ 21 ਜੂਨ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਆ ਨਵੀ ਤੇਰੀਆਂ ਮੇਰੀਆਂ ਹੇਰਾ ਫੇਰੀਆਂ ਏ ਮਾਰਾ ਇਹਦਾ ਓਟ ਆਸਰਾ ਸਾਨੂੰ ਹਮੇਸ਼ਾ ਵਾਂਗੂ ਮਿਲਦਾ ਰਹੇ ਫਿਲਮ ਸਾਡੇ ਦਰਸ਼ਕਾਂ ਨੂੰ ਪਸੰਦ ਆਵੇ ਤੇ ਅਸੀਂ ਇਸੇ ਤਰ੍ਹਾਂ ਹੀ ਪੰਜਾਬੀ ਸੱਭਿਆਚਾਰ ਦੀ ਪੰਜਾਬੀ ਸਿਨੇਮਾ ਦੀ ਸੇਵਾ ਕਰਦੇ ਰਹੇ ਤੁਸੀਂ ਇਹ ਫਿਲਮ ਵਿੱਚ ਕਿਸ ਤਰ੍ਹਾਂ ਦੇ ਕਿਦਾਰ ਵਿੱਚ ਨਜ਼ਰ ਆਏ ਮੈਂ ਇੱਕ ਐਸ ਐਨ ਆਰ ਆਈ ਲੇਡੀ ਹੈਗੀ ਆ ਜਿਹੜੀ ਵਰਕਿੰਗ ਵੂਮਨ ਆ ਥੋੜੀ ਜਿਹੀ ਭੁੱਲੀ ਆ ਤੇ ਜਸਵਿੰਦਰ ਪੱਲਾ ਜੀ ਦੀ ਵਾਈਫ ਬਣੀ ਆ ਮੈਂ ਤੇ ਉਹ ਉਪਾਸਨਾ ਜਿਹਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਪਸੰਦ ਕਰਦੇ ਨੇ ਤੇ ਇਹ ਲਵ ਟ੍ਰਾਇੰਗਲ ਹੈਗਾ ਇਸ ਸਟੋਰੀ 'ਚ ਥੋੜਾ ਟਵਿਸਟ ਹੈ ਤੇ ਪੁਖਰਾਜ ਦੀ ਜਦੋਂ ਐਂਟਰੀ ਹੁੰਦੀ ਆ ਸਾਡੀ ਜ਼ਿੰਦਗੀ ਦੇ ਵਿੱਚ ਤਾਂ ਬੜਾ ਉਥਲ-ਪੁਥਲ ਹੋ ਜਾਂਦਾ ਸਾਰਾ ਸਿਸਟਮ ਤਾਣਾ-ਬਾਣਾ ਫਿਲਮ 'ਚ ਜੀ ਜੀ ਮੈਸੇਜ ਇਹ ਫਿਲਮ ਦੀ ਕਹਾਣੀ ਜਿਹੜੀ ਆ ਨਾ ਬੜੀ ਟੱਚਿੰਗ ਆ ਬਹੁਤ ਸਾਰੇ ਤੁਸੀਂ ਕੇਸ ਸੁਨੇ ਹੋਣਗੇ ਜਿਨ੍ਹਾਂ ਦੇ ਵਿੱਚ ਇੰਜ ਹੋਇਆ ਕਿ ਇਧਰੋਂ ਕੰਟਰੈਕਟ ਮੈਰਿਜ ਕਰਵਾ ਕੇ ਕੁੜੀਆਂ ਜਿਹੜੀਆਂ ਨੇ ਉਧਰਲੇ ਪਾਸੇ ਗਈਆਂ ਜਾਂ ਤੇ ਮਤਲਬ ਕਰਦਿਆਂ ਦੇ ਨਾਲ ਮਿਲ ਕੇ ਜਾਂ ਕੁੜੀਆਂ ਨੇ ਆਪ ਹੀ ਉੱਥੇ ਜਾ ਕੇ ਮੁੜ ਕੇ ਉਹਨਾਂ ਮੁੰਡਿਆਂ ਨੂੰ ਛੱਡ ਦਿੱਤਾ ਤੇ ਪਿੱਛੇ ਤਾਂ ਕੇਸ ਵੀ ਇੱਕ ਇਸ ਤਰ੍ਹਾਂ ਦਾ ਵੀ ਆਇਆ ਸੀ ਨਾ ਕਿ ਇੱਕ ਬੱਚੇ ਨੇ ਸੁਸਾਇਡ ਵੀ ਕਰ ਲਈ। ਸੋ ਬਹੁਤ ਦਰਦਨਾਕ ਗਾਥਾ ਹੈਗੀ ਆ। ਸੋ ਇਹ ਜਿਹੜੀ ਕੰਟਰੈਕਟ ਮੈਰਿਜ ਹੈਗੀ ਆ ਇਹੀ ਵਿਸ਼ਾ ਸੀ ਇਸ ਵਗਮ ਚ ਰੱਖਿਆ। ਬਿਲਕੁਲ ਬਹੁਤ ਵਧੀਆ ਮੈਸੇਜ ਹੈ ਕਿ ਕੰਟਰੈਕਟ ਮੈਰਿਜ ਜਿਹੜੀ ਕਰਵਾ ਕੇ ਉੱਧਰ ਬੱਚੇ ਜਾਂਦੇ ਨੇ ਉਹਨਾਂ ਦੇ ਉੱਤੇ ਬੇਸਡ ਉਹਨਾਂ ਦੀ ਕਹਾਣੀ ਹੈ। ਅਮ ਦੇਖੋ ਜੀ ਹਮੇਸ਼ਾ ਆਪਣੇ ਆਪ ਨੂੰ ਬlesed ਫੀਲ ਕਰੀਦਾ ਜਦੋਂ ਇੱਥੇ ਜਦੋਂ ਵੀ ਆਈਦਾ ਤਾਂ ਹਮੇਸ਼ਾ ਮਤਲਬ ਬਹੁਤ ਮਨ ਨੂੰ ਸਕੂਨ ਮਿਲਦਾ ਅੱਜ ਵੀ ਹੁਣ ਜਦੋਂ ਆਏ ਆ ਤਾਂ ਸਪੈਸ਼ਲੀ ਮੈਨੂੰ ਐ ਸਿਗਾ ਵੀ ਨੀਤਾ ਮੈਮ ਹੋਣੀ ਨਾਲ ਲਾਉਣ ਤਾਂ ਕਿ ਹਮੇਸ਼ਾ ਮਤਲਬ ਇੱਕ ਹੋਰ ਇੱਥੇ ਰੂਹਦਾਰੀ ਵਾਲਾ ਮਤਲਬ ਬਹੁਤ ਜਿਆਦਾ ਸਕੂਨ ਵਾਲਾ ਉਹ ਇੱਕ ਫੀਲਿੰਗ ਆ ਬ੍ਰਦਰ ਤੇ ਸਾਡੀ ਫਿਲਮ ਆ ਰਹੀ ਹੈ ਜੀ ਆਸ਼ੀਰਵਾਦ ਲੈਣ ਆਏ ਆ ਬਾਬਾ ਜੀ ਕੋਲੋਂ ਤੇ ਉਮੀਦ ਕਰਦੇ ਆ ਕਿ ਸਾਡਾ ਅੱਜ ਦਾ ਜਿਹੜਾ ਪੂਰਾ ਟੂਲ ਗੋਲਡਨ ਟੈਂਪਲ ਦਾ ਅੱਜ ਬਹੁਤ ਸਾਡਾ ਸਕੂਨ ਪ੍ਰਿਆ ਰਹੂਗਾ ਤੇ ਬਾਬਾ ਜੀ ਅਸ਼ੀਰਵਾਦ ਦੇਣਗੇ ਕਿਸ ਤਰ੍ਹਾਂ ਦੀ ਫਿਲਮ ਹੈਗੀ ਆ ਵੀ ਹੀਰਾ ਫੇਰੀਆ ਦਾ ਨਾਮ ਰੱਖਿਆ ਕਿਸ ਤਰ੍ਹਾਂ ਦਾ ਰੋਲ ਹੈ ਜੀ ਇਹਦੇ ਵਿੱਚ ਮੇਰਾ ਟੈਕਸੀ ਡਰਾਈਵਰ ਦਾ ਰੋਲ ਆ ਜੀ ਜਿਹੜਾ ਕਿ ਕਮਾਣੀਆਂ ਦਾ ਮੁੰਡਾ ਤੇ ਜਟਨਾ ਦੀ ਕੁੜੀ ਨੂੰ ਪਸੰਦ ਕਰ ਬੈਠਦਾ ਸੋ ਇਦਾਂ ਦਾ ਕੈਰੈਕਟਰ ਐ ਇਸ ਫਿਲਮ ਦਾ ਮੇਰਾ ਜੋ ਹੈ ਤੇ ਬਹੁਤ ਸਾਰੀਆਂ heira pheriyan ਜਦੋਂ ਇੱਕ ਕੁੜੀ ਨੂੰ ਪਸੰਦ ਕਰਦਾ ਤੇ ਉਹਦੇ ਘਰ ਵੱਲੋਂ ਕੀ ਕੀ ਪ੍ਰੋਬਲਮ ਲਾਉਂਦੀਆਂ ਨੇ ਫਿਰ ਅੱਗੋਂ ਮੇਰੇ ਫਾਦਰ ਸਾਹਿਬ ਦਾ ਜਿਹੜਾ ਕੈਰੈਕਟਰ ਆ ਉਹਨਾਂ ਨੂੰ ਅੱਗੋਂ ਕਿੱਦਾਂ ਬਲੈਕਮੈਨ ਕਰਦਾ ਸੋ ਇਦਾਂ ਦੀ ਸਟੋਰੀ ਹੈ ਜੀ ਬਹੁਤ ਵਧੀਆ ਸੀ ਜੀ ਅੱਗੇ ਵੀ ਉਹਨਾਂ ਨੇ ਕਈ ਫਿਲਮਾਂ ਕੀਤੀਆਂ ਨੇ ਤਾਂ ਹਮੇਸ਼ਾ ਹੀ ਬਹੁਤ ਵਧੀਆ ਲੱਗਦਾ ਐ ਕਿ ਵੀ ਬਹੁਤ ਹਮੇਸ਼ਾ ਹਮੇਸ਼ਾ ਇਕੱਲੇ ਉਹਨਾਂ ਤੋਂ ਨਹੀਂ ਹਮੇਸ਼ਾ ਜਿੰਨੇ ਵੀ ਐ ਇਸ ਫਿਲਮ ਦੇ ਵਿੱਚ ਐਕਟਰਸ ਨੇ ਭਾਵੇਂ ਯੋਗਰਾਜ ਜੀ ਨੇ ਨੀਤਾ ਮੈਮ ਨੇ ਹਰਵੀ ਭਾਜੀ ਨੇ ਰਾਣਾ ਜੰਗਵਾਧਰ ਜੀ ਨੇ ਪਾਸਨਾ ਮੈਡਮ ਨੇ ਸਾਰੇ ਹੀ ਬਾਖਮਾਲ ਅਦਾਕਰਨ ਨੇ ਤੇ ਹਮੇਸ਼ਾ ਸਿੱਖਣ ਦੀ ਇਹਦੀ ਯੂਕੇ ਹੋਈ ਹੈ ਜੀ ਤੇ ਚੰਡੀਗੜ੍ਹ ਦੇ ਨੇੜੇ-ਤੇੜੇ ਜਿੰਨੇ ਵੀ ਪਿੰਡ ਨੇ ਉੱਥੇ ਇਨੀਥਿੰਗ ਇਜ਼ ਰੀਲੀਜ਼ ਹੋ ਰਿਹਾ 21 ਤਰੀਕ ਨੂੰ ਰੀਲੀਜ਼ ਹੋ ਰਹੀ ਹੈ ਜੀ